ਪਟਿਆਲਾ ਦੇ ਨਵੇਂ ਬੱਸ ਸਟੈਂਡ ਦੇ ਵਿੱਚ ਸਮੋਸੇ ਵਾਲੀ ਦੁਕਾਨ ਤੇ ਕੁਝ ਨੌਜਵਾਨ ਆਉਂਦੇ ਹਨ ਅਤੇ ਉਹਨਾਂ ਵੱਲੋਂ ਸਮੋਸਿਆਂ ਦੀ ਮੰਗ ਕੀਤੀ ਜਾਂਦੀ ਹੈ ਤੇ ਜਦੋਂ ਦੁਕਾਨਦਾਰ ਉਹਨਾਂ ਤੋਂ ਪੈਸੇ ਦੀ ਮੰਗ ਕਰਦਾ ਹੈ ਤਾਂ ਉਹ ਨੌਜਵਾਨ ਉਸ ਦੁਕਾਨਦਾਰ ਤੇ ਉਸ ਦੁਕਾਨ ਤੇ ਕੰਮ ਕਰਨ ਵਾਲੇ ਮੁੰਡਿਆਂ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ ਅਤੇ ਉਹਨਾਂ ਤੇ ਤਲਵਾਰਾਂ ਚਲਾਈਆਂ ਜਾਂਦੀਆਂ ਹਨ। ਦੁਕਾਨਦਾਰ ਦੇ ਦੱਸਣ ਮੁਤਾਬਿਕ ਜਦੋਂ ਸਮੋਸੇ ਖਾਣ ਤੋਂ ਬਾਅਦ ਉਹ ਉਹਨਾਂ ਤੋਂ ਪੈਸਿਆਂ ਦੀ ਮੰਗ ਕਰਦਾ ਹੈ ਤਾਂ ਨੌਜਵਾਨ ਪੈਸੇ ਦੇਣ ਤੋਂ ਮਨਾ ਕਰ ਦਿੰਦੇ ਹਨ ਅਤੇ ਉਸ ਦੇ ਉੱਪਰ ਹਮਲਾ ਕਰ ਦਿੰਦੇ ਹਨ, ਜਿਸ ਦੇ ਵਿੱਚ ਇੱਕ ਔਰਤ ਵੀ ਜ਼ਖਮੀ ਦੱਸੀ ਜਾ ਰਹੀ ਹੈ।
ਇੱਕ ਮਿੰਟ ਰੁਕ ਜਾਓ।
भाई, कोई गल नहीं हुई थी। इन्होंने कहा चार प्लेट समोसे लगाओ। शंकर नाम मेरा। और ही जाइए और अपने ऋषि कॉलोनी। उरे ही खड़े थी और बस अड्डे खड़े थी। ये गल हुई, चार प्लेट समोसे लगवाए इन्होंने। भाई, ਅਸੀਂ ਗਰਮ ਗਰਮ ਸਮੋਸੇ ਲਗਾ दिए। इन्होंने ਸਮੋਸੇ ਖਾ ਕੇ ਕਹਿੰਦੇ ਅਸੀਂ ਪੈਸੇ ਨਹੀਂ ਦਿੰਦੇ ਤੈਨੂੰ। ਮੈਂ ਕੋਈ ਨਹੀਂ ਭਾਈ, ਜਾਓ ਤੁਸੀਂ। ਇਤਨੀ ਗੇਟ ਮੈਂ ਭੈਣ ਚੋ ਮੈਨੂੰ ਕਾਲਾ ਪਕੜ ਕੇ ਉਹਨਾਂ ਨੂੰ ਗੇੜ ਕੇ ਮੈਨੂੰ ਕੁੱਟਣ ਲੱਗੇ, ਤਲਵਾਰ ਪਲਵਾਰਾਂ ਲੈ ਕੇ ਮਾਰਨੇ ਸ਼ੁਰੂ ਕਰ ਦਿੱਤੇ। ਇਹ ਅਤੇ ਜੀ ਸੱਤ ਅੱਠ ਬੰਦੇ ਸੀ। ਹਾਂ ਜੀ, ਤਲਵਾਰਾਂ ਦੇ ਅਸੀਂ ਮੁਲਾਜ਼ਮ ਨੂੰ ਫੜਾਈ ਹੈ ਤਲਵਾਰਾਂ ਖੋ ਕੇ। ਇਹ ਜੀ ਇਸ ਟਾਈਮ ਪੰਜ ਬੰਦੇ ਤੇ ਬਾਕੀ ਤਿੰਨ ਬੰਦੇ ਕੁੱਟ ਕੁਟਾ ਕੇ ਭੱਜ ਗਏ ਸੀ। ਇਹ ਕभी ਨਹੀਂ ਆਏ ਜੀ ਸਾਡੇ ਕੋਲ। ਭਾਈ, ਅਸੀਂ ਇਹਨੂੰ ਸੀਧਾ ਜੇਲ੍ਹ ਭੇਜਣਾ ਚਾਹੀਏ ਜੀ। ਇਹ ਐਸੇ ਬੰਦੇ ਨੂੰ ਛੱਡਣਾ ਚਾਹੀਏ ਜੀ। ਹਾਂ ਜੀ, ਆ ਗਈ ਦੀ। ਅਸੀਂ ਮੁਲਾਜ਼ਮ ਬੰਦੇ ਨੂੰ ਖੁਦ ਬੁਲਾਇਆ ਸੀ। ਅਸੀਂ ਹੈ ਜੀ ਚਾਰ ਬੰਦੇ। ਤਲਵਾਰਾਂ ਮਾਰੀਆਂ ਜੀ, ਛੁਰੇ ਮਾਰੇ, ਤਲਵਾਰਾਂ ਮਾਰੀਆਂ ਜੀ। ਆਹ ਦੇਖੋ, ਤਲਵਾਰ ਮਾਰੀ ਹੈ, ਆਹ ਇੱਧਰ ਵੀ ਮਾਰੀ ਹੈ, ਸਾਡੇ ਵੀ ਮਾਰੀ ਹੈ, ਆਹ ਮੁੰਡੇ ਵੀ ਮਾਰੀ ਹੈ, ਔਰ ਮੈਡਮ ਕੇ ਵੀ ਮਾਰੀ ਹੈ। ਔਰ ਮੈਡਮ ਬਾਹਰ ਖੜੀ ਹੈ ਜੀ।
ਕੀ ਮਾਮਲਾ ਕੀ ਹੈ ਜਿਹੜਾ ਜ਼ਖਮੀ ਹੋਇਆ?
ਇਹ ਸਾਨੂੰ ਸਾਨੂੰ ਹੁਣ ਪਤਾ ਲੱਗਿਆ ਸੀ ਵੀ ਇੱਥੇ ਕੋਈ ਲੜਾਈ ਝਗੜਾ ਹੋਇਆ, ਉਹਦੇ ਸੰਬੰਧੀ ਅਸੀਂ ਇੱਥੇ ਹੁਣ ਆਏ ਸੀਗੇ ਤੇ ਇੱਥੇ ਆ ਕੇ ਪਤਾ ਲੱਗਿਆ ਕੋਈ ਇਹਨਾਂ ਦੇ ਦੁਕਾਨ ਤੇ ਕੋਈ ਖਾਣ ਪੀਣ ਦੇ ਪਿੱਛੇ ਇਹਨਾਂ ਦਾ ਆਪਸ 'ਚ ਕੋਈ ਪੈਸਾ ਲੈ ਕੇ ਝਗੜਾ ਹੋਇਆ।
ਕੋਈ ਲੜਾਈ ਝਗੜਾ ਜਾਂ ਕੁਝ ਕਿਰਪਾਨਾਂ ਵਗੈਰਾ ਵੀ ਚੱਲੀਆਂ ਸਰ?
ਹਾਲੇ ਪੜਤਾਲ ਕਰਦੇ ਆ, ਪੜਤਾਲ ਕਰਨ ਤੋਂ ਬਾਅਦ ਫਿਰ ਜਿਵੇਂ ਹੋਏਗਾ ਦੇਖ ਕੇ ਫਿਰ ਤੁਹਾਨੂੰ ਦੱਸ ਦਾਂਗੇ।
ਕਿੰਨੇ ਲੋਕ ਸੀ, ਕੁਝ ਜਾਣਕਾਰੀ ਵਿੱਚ ਪਤਾ ਲੱਗਿਆ?
ਇਹਨਾਂ ਦੇ ਦੱਸ ਹਾਲੇ ਸਾਨੂੰ ਉਹਦਾ ਕਲੀਅਰ ਨਹੀਂ ਹੈ, ਕੈਮਰੇ ਦੇਖਦੇ ਆ, ਕੈਮਰੇ 'ਚ ਫਿਰ ਪਤਾ ਲੱਗੇਗਾ, ਜਿਵੇਂ ਉਵੇਂ ਅਸੀਂ ਤੁਹਾਨੂੰ ਦੱਸ ਦਾਂਗੇ।
ਟੋਟਲ ਕਿੰਨੇ ਲੋਕ ਜ਼ਖਮੀ ਹੈ ਜੀ ਇਹ?
ਇਹ ਟੋਟਲ ਹਾਲੇ ਤਿੰਨ ਜ਼ਖਮੀ ਨੇ ਜੀ।
ਤਿੰਨੋਂ ਜ਼ਖਮੀ ਹੈ?
ਹਾਂ, ਤਿੰਨ ਬੰਦੇ ਲੱਗੇ।
ਇਨਮੇਂ ਲੇਡੀਜ਼ ਵੀ ਹੈਗੀ ਹੈ ਵਿੱਚ ਕੋਈ?
ਲੇਡੀਜ਼ ਦਾ ਕਹਿ ਰਹੇ ਨੇ ਲੱਗੀ ਆ ਮਾੜੀ ਮੋਟੀ, ਪਰ ਮਾੜੀ ਮੋਟੀ ਆ ਕੋਈ ਜੀ ਹੈਗੀ।
ਹੁਣ ਕਿੱਦਾਂ ਦੀ ਕਾਰਵਾਈ ਕਰ ਰਹੇ ਹੋ ਬਾਈ ਨੂੰ?
ਦੇਖਦੇ ਆ ਜੀ, ਪੜਤਾਲ ਕਰ ਰਹੇ ਆ, ਫਿਰ ਕਰਕੇ ਜਿਵੇਂ ਹੋਏਗਾ ਕਾਨੂੰਨ ਤੋਂ ਦੇਖਣੀ ਆ ਜੀ ਹਲੇ।
ਕੋਈ ਸੀਸੀਟੀਵੀ ਫੁਟੇਜ ਆਈ ਹੈ ਸਰ?